ਸਾਡਾ ਵੀ ਗੋਲੇ ਰਕੜੀ ਤੇ ਇਹਦੀ ਉਮਰ 32 ਸਾਲ ਦੀ ਇਹਦੀ ਉਮਰ 32 ਸਾਲ ਸੀ ਕੁਵਾਰਾ ਮੁੰਡਾ ਸੀਗਾ 4 ਮਹੀਨੇ ਹੋਏ ਫਾਦਰ ਦੀ 뎃 ਨੂੰ ਇਹ ਦੁਕਾਨ ਤੇ ਜਾਂਦਾ ਸੀ ਸਾਬੀ ਦੀ ਦੁਕਾਨ ਤੇ ਕੰਮ ਕਰਦਾ ਸੀ ਮਾਲਕ ਛੱਡ ਕੇ ਗਿਆ ਨੂੰ 13 ਤਰੀਕ ਨੂੰ ਗਲੀ ਦੇ ਮੋੜ ਤੇ ਘਰ ਆ ਕੇ ਕਹਿੰਦਾ ਮੰਮੀ ਕੀ ਬਣਾਇਆ ਮੰਮੀ ਕਹਿੰਦੀ ਦਾਲ ਬਣਾਈ ਆ ਕਹਿੰਦਾ ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ ਪਕੌੜੇ ਲੈਣ ਗਿਆ ਉੱਤੇ ਹੀ ਮਰ ਗਏ ਮਰ ਗਏ ਸਾਨੂੰ ਤੇ ਬਾਜ਼ਾਰ ਚੋਂ ਫੋਨ ਆਇਆ ਭਰਾ ਦਾ ਚਿੰਤ ਬੁਣੀ ਗਿਆ ਸੀਗਾ ਸਾਨੂੰ ਉੱਥੋਂ ਫੋਨ ਆਇਆ ਨੂੰ ਸੱਟਾ ਮਾਰ ਗਏ ਸੀਗੇ ਸਿਰ ਪਾਟਾ ਕੋਈ ਨਹੀਂ ਮੰਮੀ ਜਾ ਕੇ ਟਾਂਕੇ ਲਵਾ ਲਿਆ ਕਿਸੇ ਦੀ ਸ਼ਰਾਹ ਰਿਹਾ ਤੇ ਆ ਜਦੋਂ ਅੱਜੀ ਕੇ ਮੁੰਡਾ ਮੰਨੇ ਰੂ ਆਇਆ ਦਾ ਜੀ ਸੀ ਬਲਾ ਹਸਤਾ ਲਿਆ ਆ ਉਹਦੇ ਐ ਟਾਂਕੇ ਟੁੰਕੇ ਲਾ ਕੇ ਨੂੰ ਫਸਟ ਡੇ ਦਿੱਤਾ ਗਿਆ ਉਹਨੂੰ ਫਰਸਡੇਟ ਦਿੱਤਾ ਗਿਆ ਅਗਲੇ ਦਿਨ 14 ਤਰੀਕ ਨੂੰ ਇੱਥੇ ਆ ਗਏ ਮੇਰੀ ਮਾਂ ਕੱਲੀ ਸੀ ਮੇਰਾ ਬੱਚਾ ਵਾ 1.5 ਸਾਲ ਦਾ ਮੈਂ ਘਰ ਸੀ ਉਹਨੂੰ ਲੈ ਕੇ ਇਹਨੂੰ ਇੱਥੇ ਐਮਰਜੈਂਸੀ ਦੇ ਅੱਗੇ ਤਮਕਾ ਕੇ ਕਿ ਗਾਰਡ ਦੇ ਸਾਹਮਣੇ ਜਰਾ ਮੁੰਡਾ ਬੈੱਡ ਤੋਂ ਚੁੱਕ ਕੇ ਲੈ ਜਾਗੇ ਫਿਰ ਜੇ ਸਾਡੀ ਦਰਖਾਸਤ ਦਿੱਤੀ ਦੇ ਸਾਨੂੰ ਖਤਰਾ ਹੀ ਖਤਰਾ ਸੀ ਕਿ ਆ ਜੀ ਫਿਰ ਮਾਰਾਂਗੇ ਜਾ ਕੇ ਐਸਐਚਓ ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ ਦਰਖਾਸਤ ਦਿੱਤੀ ਦੋਹਾਂ ਜਨਾਨੀਆਂ ਨੇ ਜਾ ਕੇ ਸਾਡੀ ਜ਼ਿੰਦਗੀ ਜੀਵ ਨਹੀਂ ਉਹ ਸਾਨੂੰ ਉਹਨਾਂ ਨੇ ਖਤਰਾ ਐ ਤੇ ਗਾਰਡ ਸਾਹਮਣੇ ਸਾਨੂੰ ਤ ਕੀ ਦੇ ਗਏ ਉਹਨਾਂ ਨੇ ਕੋਈ ਜਨਵਾਈ ਨਹੀਂ ਕੀਤੀ ਕਾਰਨ ਕੋਈ ਨਹੀਂ ਮੁੰਡਾ ਦੁਕਾਨ ਤੋਂ ਹੈ 4 ਮਹੀਨੇ ਹੋ ਗਏ ਦੁਕਾਨ ਤੇ ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ ਹੁਣ ਮੁੰਡਾ ਨਾ ਕੋ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ ਕਾਰਨ ਇਹ ਸੀ ਉਹਦਾ ਫੋਨ ਖੋਇਆ ਉਹਨੇ ਫੋਨ ਨਹੀਂ ਦਿੱਤਾ ਦੇਖੋ ਉਹਦਾ ਫੋਨ ਤੋੜਤਾ ਆ ਦੇਖੋ ਉਹਦਾ ਫੋਨ ਪਤਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਫੋਨ ਦੀ ਉਹਨੇ ਦਾਵਾ ਦਾਵਾ ਆਪਣੀ ਪੈਂਟ ਦੇ ਵਿੱਚੋਂ ਦੀ ਨਿਕਾ ਲਿਆ ਬਾਂ ਫੜ ਕੇ ਉਹਨੇ ਬਾਂਹਾਂ ਫੜ ਕੇ ਉਹਨੇ ਐ ਕਰਕੇ ਬਾਂਹਾਂ ਫੜੀਆਂ ਦੋ ਜਣਾਂ ਨੇ ਸਿਰ ਤੇ ਡਾਂਗਾ ਮਾਰੀਆਂ ਸਿਰ ਫ੍ਰੈਕਚਰ ਕੀਤਾ ਬਾਹ ਤੋੜੀ ਦੋ ਜਗ੍ਹਾ ਤੋਂ ਯਾ ਹੱਥ ਟੁੱਟਾ ਦਾ ਇੰਨੀ ਬਦਮਾਸ਼ੀ ਗੁੰਡਾਗਰਦੀ ਉੱਥੇ ਪਕੌੜੇ ਵਾਲੀ ਦੁਕਾਨ ਦੇ ਅੰਦਰੋਂ ਕੱਢ ਕੇ ਲੱਕਣਾ ਸਿਰ 'ਚ ਮਾਰੀਆਂ ਕੋਈ ਛੜਾਣ ਵਾਲਾ ਨਹੀਂ ਉੱਥੇ ਮੱਲਾ ਨਹੀਂ ਬਾਜ਼ਾਰ 'ਚ ਜਮਿਆ ਮੈਂ ਚਿੰਤਪੁਰਨੀ ਕਿਤੋਂ ਕਿਦਾਂ ਦੀ ਗੱਲ ਵਾ ਇਹ 13 ਤਰੀਕ ਦੀ ਗੱਲ ਆ ਮੰਗਲਵਾਰ ਦੀ ਰਾਤ ਦੀ ਗੱਲ ਆ 9:30 ਵਜੇ ਤੱਕ ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲ ਰਾਜੀਨਾਮਾ ਕਰ ਲੋ ਦਸਿਆ ਲੈ ਕੇ ਨਹੀਂ ਤੇ ਮੈਂ ਪਗੋੜਾ ਆ ਗਿਆ ਤੁਹਾਨੂੰ ਸਾਰੇ ਟੱਪਰ ਨੂੰ ਮਾਰ ਦਾਂਗਾ ਮੈਂ ਫੇਰ ਕੰਪਲੇਨ ਕੀਤੀ ਐਸ ਐਚਓ ਨੂੰ ਅਸੀਂ ਕੀਤੀ ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ ਐਮ ਆਰ ਕੱਟੀ ਇੱਥੋਂ ਸਭ ਕੁਝ ਹੋਇਆ ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ ਸਾਡਾ ਐਸ ਐਚਓ ਸਿਟੀ ਦਾ ਬਲਵਿੰਦਰ ਸਿੰਘ ਐਸ ਐਚਓ ਮੈਂ ਫੋਨ ਤੇ ਵੀ ਫੋਨ ਕੀਤੀ ਮੈਂ ਫੇਰ ਇੱਥੇ ਜਦੋਂ ਬਿਆਨ ਕੀ ਕਹਿੰਦਾ ਸੁਣੋ ਹੱਡੀ ਟੁੱਟੀ ਕਹਿੰਦਾ ਪਲਸਟਰ ਲਵਾ ਲਾ ਪੈਸੇ ਖਾਦੇ ਆ ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ ਇਹ ਕਿੰਨੇ ਦੇ ਪੁੱਤ ਮਾਰਨੇ ਨੇ ਉਹਨਾਂ ਨੇ ਕਈਆਂ ਦੇ ਪੁੱਤ ਤਾਂ ਸ਼ੇਰਾਂ ਨਾਲ ਬੱਜ ਕੇ ਸੜਦੇ ਨੇ ਕਹਿੰਦਾ ਸਾਰਾ ਟੱਬਰ ਕੱਟਾ ਪਾ ਦੇ ਫੇਰ ਮਾਰਾਂਗੇ ਤੁਹਾਨੂੰ ਤੁਹਾਨੂੰ ਅੱਛੀ ਸੇਫ ਨਹੀਂ ਲੈਗੇ ਮੈਂ ਕੀ ਕਰਾਂਗਾ ਕੀ ਕਰੇਗਾ ਕੱਲਾ ਬੰਦਾ ਕੀ ਕਰੇਗਾ ਸੀਦੇ ਮਾਰ ਕੇ ਜਿਸ ਤੇ ਤਾਂ ਜਾਣ ਲਖਾਇਆ ਸੀ ਤੇ ਅਜੇ ਅਡਾ ਦਵਾ ਤਰਾ ਦਾ ਰਾਈ ਨਾ ਹੁੰਦਾ ਇਹੇ ਹੀ ਕਾਰਵਾਈ ਨੇ ਕਰਦੇ ਉਹਦੇ ਲਪਟ ਪਾਤੀ ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅਬਰ ਸਾਦਾ ਗੋਨਾਨਗ ਹਸਪਤਾਲ ਤੇ ਉੱਥੇ ਹੁਣ ਫਿਰ ਡਾਟਾ ਸਿੰਘਾ ਹੜਤਾਲ ਕਰਕੇ ਇਹਨਾਂ ਦਾ ਕੋਈ ਲਾਜਵੰਤ ਟਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਤੇ ਪ੍ਰਧਾਨਕ ਮਾਮਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸਦਾਗਰ ਸੀ ਤੇ ਇਹਨੂੰ ਨਸ਼ੇ ਦੇ ਪਿੱਛੇ ੱਤਕਣਾ ਚਾਹੁੰਦੇ ਸੀ ਤੁਹਾਡਾ ਕੀ ਕਹਿਣਾ ਹੈ ਇਹ ਤਾਂ ਬਰ ਮੈਂ ਕੱਲੇ ਤੁਸੀਂ ਕੱਲੇ ਦੇ ਵੇਲੇ ਪਰਚੇ ਨੇ ਡਿਫਾਲਟ ਪਰਚੇ ਫਿਰ ਕਿ ਪਰਚੇ ਇਹਦੇ ਵਿੱਚ ਮੇਰੀ ਗੱਲ ਸਾਨੂੰ ਮੈਨੂੰ ਅੱਜ ਹੁਣ ਲੱਗਾ ਬਿਆਨ ਲਗਾ ਨਗਾ ਬਿਆਨ ਲੱਗੇ ਪਰਚਾ ਜੋ ਬਲਦੀ ਕਾਰਵਾਈ ਦੇ ਜਿਹੜੇ ਜਿਹੜੇ ਨਾਲ ਆਏ ਆ ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ ਜਿੱਦਾਂ ਮਰਜੀ ਲਾ ਲੋ ਤੇ ਅੱਜ ਕਿੰਨੀ ਤਰੀਕ ਹੋ ਗਈ ਆ ਹੇ ਤੱਕ ਬੰਦਾ ਨਹੀਂ ਕੋਈ ਚੁੱਕਿਆ ਗਿਆ ਪੁੱਜੀ ਗੱਲ ਸੁਣੋ ਇੱਕ ਕੁੜੀ ਜੋ ਮੈਨੂੰ ਮੈਮਾਦਰ ਮਿਲੀ ਮੈਂ ਡਾਕਟਰ ਸਾਹਿਬ ਕੋ ਆਇਆ ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇ ਦੇ ਫੀਟਵਾ ਮੈਂ ਇਹਦੇ ਬਿਆਨ ਲਿਖੇ ਮੈਂ ਡਾਕਟਰ ਸਾਹਿਬ ਕੀਤੇ ਬਿਆਨ ਦੇ ਦੇ ਫੀਟਾ ਤੇ ਬਿਆਨ ਲਿਖਾਉਣ ਕੇ ਉਹ ਕਹਿੰਦਾ ਕਿ ਮੇਰੀ ਹੱਲੇੜੀ ਹੈ ਮਾਦਰਣਾ ਉੱਤੇ ਐਕਸੀਡੈਂਟ ਰਿਪੋਰਟ ਨਹੀਂ ਮੈਨ ਇਹ ਮੈਂ ਡਾਕਟਰ ਸਾਹਿਬਾਂ ਨਾਲ ਗੱਲ ਕਰ ਲਓ ਜਾ ਕੇ ਤੁਹਾਨੂੰ ਨਈ ਐਕਸ-ਰੇ ਰਿਪੋਰਟ ਮਿਲੀ ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ ਡਾਕਟਰ ਸਾਹਿਬਾਂ ਨੇ ਆਪ ਗੱਲ ਕੀਤੀ ਜਾਣ ਕੇ ਕਿ ਮੇਰੀ ਐਕਸ-ਰੇ ਰਿਪੋਰਟ ਦੋ ਡਾਕਟਰ ਸਾਹਿਬਾਂ ਕਿਹਾ ਮੈਂ ਨਹੀਂ ਬਣਦੀ ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ ਇਹ ਡਾਕਟਰ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬੰਦਾ ਉਹ ਸੇਡਾ ਰਿਪੋਰਟ ਦੇ ਦਾਂਗੇ ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਬੰਦਾ ਤੁਸ ਰਿਪੋਰਟ ਦੇਣਗੇ ਮੈਂ ਆਪਣਾ ਨੰਬਰ ਦੇ ਗਿਆ ਮੈਂ ਜੋ ਵੀ ਤੁਹਾਨੂੰ ਕਾਰਵਾਈ ਕਰਾਉਣੀ ਮੈਂ ਕਰਾ ਦਿਓ ਮੁੰਡੇ ਨੇ ਆਵ ਮੇਰੇ ਨੂੰ ਬਿਆਨ ਲਖਾਇ ਹੀ ਬੀਬੀ ਫਿਰ ਗੱਲ ਕਰ ਲਓ ਮੇਰੀ ਅੱਛਾ ਮੈਂ ਵੀ ਰੋਪਾ ਕੇ ਇੱਕ ਇਹ ਰੋਪਾ ਕੇ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ ਜਿਹੜੀ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਦੇਖੋ ਦੋਆ ਤਰਾ ਦੇ ਦੇਖੋ ਦੋਆ ਤਰਾ ਦੇ ਬੰਦੇ ਦੋ ਬੰਦੇ ਦਾਖਲ ਹੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਇੱਕ ਇਹਦਾ ਬੰਦਾ ਦਾਖਲ ਹੀ ਯਾਰ ਮੇਰੀ ਹਾਂਜੀ ਦੋਹੇ ਪਾਰਟੀਆਂ ਦੇ ਬੰਦੇ ਦਾਖਲ ਦੋਹਾਂ ਬੰਦਿਆਂ ਨੇ ਆਪਣੇ ਅਰਕੇ ਬਿਆਨ ਲਿਖੇ ਆ ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰਮਾਈਜ਼ ਹੋ ਰਿਹਾ ਉਹਨਾਂ ਨੇ ਵੀ ਕਿਹਾ ਸਾਡਾ ਕੰਪਰਮਾਈਜ਼ ਹੋ ਰਿਹਾ ਮੈਂ ਜਾ ਕੇ ਰੋਜ਼ਨਾ ਵਿੱਚ ਸਾਡਾ ਰਿਪੋਰਟ ਲਿਖ ਦਿੱਤੀ ਆ ਇਹਨਾਂ ਨੂੰ ਫੋਨ ਨੰਬਰ ਦਿੱਤਾ ਜੇ ਤੁਹਾਡਾ ਨਹੀਂ ਕੋਈ ਗੱਲ ਬੰਦੀ ਤੇ ਮੈਨੂੰ ਫੋਨ ਕਰਵਾ ਕਰੋ ਮੈਂ ਮੈਟਰ ਕੋ ਆ ਪਾਵਾਂਗਾ ਤੇ ਜਿਸੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰ ਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਖਾਤ ਜੋ ਤੁਹਾਡੇ ਕਾਰਵਾਈ ਕਰਾਉਣੀ ਕਰਾ ਲਿਓ ਮੈਂ ਬਿਆਨ ਕਿਹਾ ਦੋਹੇ ਪਾਰਟੀਆਂ ਦੇ ਬੰਦੇ ਦਾਖਲ ਹੀ ਥੇ ਉਹੀ ਦਾਖਲੀ ਮੁੰਡਾ ਇਹ ਵੀ ਦਾਖਲੀ ਹੀ ਹੁਣ ਕੀ ਕਰਾਂ ਕਿ ਦੀਆ ਵੇਖੋ ਯਾਰ ਬਿਆਨ ਖਾਉਣੇ ਹਨ ਬੰਨ ਹੋਣੇ ਫੋਨ ਗਿਆ ਮਾਤਾ ਜੀ ਦਾ ਇਹਦਾ ਮੁੰਡੇ ਦੀ ਦਾ ਕਿ ਮੁੰਡੇ ਡੈਥ ਹੋ ਗਈ ਅੱਜ ਆਈ ਨਹੀਂ ਕੀਤਾ ਮਾਤਾ ਜੀ ਨੇ ਨਹੀਂ ਕੀਤਾ ਪਰ ਜਾਈ ਉਹ ਨਾਲ ਜਾ ਕੇ ਦਰਖਾਸਤ ਦੇ ਗਿਆ ਚਲੋ ਮੈਨੂੰ ਪਿਆ ਜੀ ਪਤਾ ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ ਉਹੀ ਉਸ ਤਰ੍ਹਾਂ ਤੋਂ ਮੋਟੇ ਹਸਪੀਟਲ ਪਹੁੰਚੀ ਆ ਕਿ ਚੰਗਾ ਭਲਾ ਮੁੰਡੇ ਕੀ ਹੋ ਗਿਆ ਜਿਸ ਨੂੰ ਡੈਥ ਹੋ ਗਈ ਇਹਨੇ ਮੁੰਡੇ ਰੈਫਰ ਕੀਤਾ ਕਿ ਹਸਪੀਟਲ ਉਸ ਲਾਸ਼ ਤਾਂ ਹੀ ਨਹੀਂ ਪਤਾ ਕੀ ਹੋਇਆ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਮੈਨੂੰ ਕੈਂਸਲ